ਜੋ ਕਿ ਗਾਉਂਦੇ ਨੇ ਢੱਡ ਸਾਰੰਗੀਆਂ ਤੇ ਪੁਰਾਣਾ ਵਿਰਸਾ ਲਈ ਫਿਰਦੇ ਨੇ।
ਸਾਂਭੀ ਬੈਠੇ ਆ।
ਪੁਰਾਣੇ ਵਿਰਸੇ ਨੂੰ ਜਗਾਇਆ ਤੇ ਲੋਕਾਂ ਨੂੰ ਵੀ ਇਹ ਉਜਾਗਰ ਕਰਿਆ, ਇਸ਼ਕ ਜਗਾਇਆ ਤੇ ਬਾਈਆਂ ਨੇ ਗਾ ਕੇ ਵੀ ਸੁਣਾਇਆ। ਧੰਨਵਾਦ ਬਾਈਆਂ ਦੇ, ਦੁਆ ਸਲਾਮ ਮੇਰੇ ਬਾਈਆਂ ਨੂੰ ਤੇ ਮਹਾਰਾਜ ਇਹਨਾਂ ਦੀ ਕਲਾਕਾਰੀ ਨੂੰ ਅੱਜ ਚੜ੍ਹਦੀ ਰੱਖੇ। ਸਾਡੇ ਚੜ੍ਹਦੇ ਪੰਜਾਬ ਦਾ ਵਿਰਸਾ ਪੁਰਾਣਾ ਢੱਡ ਸਾਰੰਗੀਆਂ ਦਾ ਇਹ ਲੈ ਕੇ ਆਏ ਨੇ ਤੇ ਇਹਨਾਂ ਨੇ ਸੰਭਾਲ ਕੇ ਰੱਖਣਾ। ਐਸੇ ਤਰ੍ਹਾਂ ਮੇਲੇ ਲੱਗਦੇ ਰਹਿਣਗੇ ਸਾਡੇ ਦਿਲਾਂ ਤੇ ਪੂਰੀਆਂ। ਮਹਾਰਾਜ ਦੁਆਵਾਂ ਰੱਖੇ ਪ੍ਰਮਾਤਮਾ। ਬਾਬਾ ਜੀ, ਆ ਜਾਓ ਮੂਹਰੇ।
ਤੁਸੀਂ ਆਓ ਜੀ ਮੂਹਰੇ।
ਇਹ ਆ ਦੇਖੋ ਇਹਨਾਂ ਦਾ ਹਾਰ ਸ਼ਿੰਗਾਰ ਜਿਹਦੇ ਨਾਲ ਗਾਉਂਦੇ ਨੇ।
ਇਹ ਨਹੀਂ।
ਬਹੁਤ ਵਧੀਆ ਢੱਡ ਤੇ ਬਣੀ ਰਹੇ ਇਹਨਾਂ ਦੀ ਪ੍ਰਮਾਤਮਾ ਕਲਾਕਾਰੀ। ਮਾਲਕ ਇਹਨਾਂ ਨੂੰ ਦੁਆ ਸਲਾਮ ਪ੍ਰਮਾਤਮਾ।
ਢੱਡ ਸਾਰੰਗੀ।
ਢੱਡ ਸਾਰੰਗੀ ਅੱਲਾਹ ਤਾਲਾ ਬਖਸ਼ੇ।
ਰਾਜੂ ਜੀ, ਇਹ ਤੋਂ ਹੀ ਕਲਾਕਾਰੀ ਜੀ ਮੁੰਡੇ ਸਿੱਖੇ ਹੋਏ ਨੇ।
ਇਹ ਬਾਬਾ ਜੀ ਤੋਂ ਕਲਾਕਾਰੀ ਮੁੰਡੇ ਸਿੱਖੇ ਨੇ ਤੇ ਗੁਰੂਆਂ ਨੇ ਚੇਲੇ ਮਾਰ ਕੇ ਅੱਜ ਹੋਏ ਜਾਂਦੇ ਨੇ। ਤੇ